ਹਾਂਜੀ ਦੋਸਤੋ ਅੱਜ ਤਰੀਕ ਹੈਗੀ 7-8ਵਾਂ ਮਹੀਨਾ 2025 ਅੱਪਾ ਖੜਿਆ ਇਸ ਟਾਈਮ ਘੱਗਰ ਦਰਿਆ ਦੇ ਉੱਤੇ ਪਿੰਡ ਹੀਰਕੇ ਜ਼ਿਲ੍ਹਾ ਮਾਨਸਾ ਜਿਹਨੂੰ ਜਾਨੀ ਕਿ ਘੱਗਰ ਨਦੀ ਵੀ ਕਿਹਾ ਜਾਂਦਾ ਹੈਗਾ ਇੱਕ ਦੋ ਦਿਨ ਦੀ ਜਾਨੀ ਕਿ ਅਪਡੇਟ ਬਹੁਤ ਆ ਰਹੀ ਸੀਗੀ ਵੀ ਘੱਗਰ ਡੈਮ ਦੇ ਵਿੱਚੋਂ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈਗਾ ਤੇ ਵੀ ਜਿਹਦੇ ਨਾਲ ਜਿੰਨੇ ਵੀ ਨਲਾਨ ਲੱਗਦੇ ਪਿੰਡ ਨੇ ਜਿਵੇਂ ਸਦੂਵੜ ਹੋ ਗਿਆ ਜਾਂ ਕੋਈ ਹੋਰ ਹੋ ਗਿਆ ਵੀ ਉਹ ਸਾਰੇ ਅਪੋ ਆਪਦੇ ਜਿੰਨੇ ਕੇ ਬੰਨ੍ਹਣੇ ਨੇ ਜਿਵੇਂ ਕਿ ਨਾਲੀ ਦੇ ਨਾਲ ਕਿਵੇਂ ਕਿਤੇ ਕੋਈ ਬੰਨ੍ਹ ਬੰਨ੍ਹ ਵੱਡਿਆ ਹੁੰਦਾ ਹੈਗਾ ਉਹ ਅਪੋ ਆਪਦੇ ਬੰਨ੍ਹ ਜਾਨੀ ਕਿ ਮਜ਼ਬੂਤ ਕਰਕੇ ਰੱਖਣਾ ਤੇ ਵੀ ਹਜੇ ਕੋਈ ਦਿੱਕਤ ਆਈ ਗੱਲ ਨਹੀਂ ਵੀ ਆਪਣੇ ਪਾਣੀ ਇੰਨਾ ਨਹੀਂ ਹੈਗਾ ਜਿਆਦਾ ਵੀ ਪਾਣੀ ਆ ਬਹੁਤ ਤੇਜ਼ ਨਾ ਰਿਹਾਗਾ ਤੇ ਪਾਣੀ ਦੇ ਵਿੱਚ ਵੀ ਕੇਲੀ ਵੀ ਆਈ ਜਾਂਦੀ ਹੈ ਜਦੋਂ ਕੇਲੀ ਆਉਂਦੀ ਹੈਗੇ ਉਸ ਹੱਬ ਨਾਲ ਲੱਗਦਾ ਜੀ ਪਾਣੀ ਬਹੁਤ ਤੇਜ਼ ਆਈ ਜਾਂਦਾ ਹੈਗਾ ਤੇ ਇਹ ਪਾਣੀ ਜਨਕੀ 2025 ਦੇ ਵਿੱਚ 23 ਦੇ ਵਿੱਚ ਵੀ ਆਇਆ ਸੀ ਜੋ 2023 ਦੇ ਵਿੱਚ ਆਏਗਾ ਤੇ ਉਦੋਂ ਇਹ ਪਾਣੀ ਨੇ ਜਿੰਨੇ ਪਿੰਡ ਲੱਗਦੇ ਨਹੀਂ ਉੱਥੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ ਜਾਂ ਜਿੰਨੇ ਦੇ ਨਾਲ ਪਿੰਡ ਲੱਗਦੇ ਨਹੀਂਗੇ ਜਨਕੀ ਆਪਣੇ ਪਿੰਡ ਤਾਂ ਜੇ ਬਚਦਾ ਰਹੇਗੀ ਜਿੰਨੇ ਹੋਰ ਪਿੰਡ ਲੱਗਦੇ ਨੇ ਸਦੂਗੜ ਹੋਗਾ ਜਿੰਨੇ ਇੱਧਰ ਹੋਰ ਹੋਗੇ ਚਾਂਦ ਪੂਰਾ ਹੋ ਗਿਆ ਜਾਂ ਹੋਰ ਪਿੰਡ ਹੋਗੇ ਜਿੰਨੇ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ ਤੇ ਹਜੇ ਦਿੱਕਤ ਵਾਲੀ ਕੋਈ ਗੱਲ ਨਹੀਂ ਗਈ ਤੇ ਵੀ ਆਪੋ ਆਪ ਦੇ ਜਿਹੜੇ ਬੰਨ੍ਹ ਨੇ ਉਹ ਮਜ਼ਬੂਤ ਰੱਖਣ ਦੀ ਜ਼ਰੂਰਤ ਕਰਨਾ ਕਿਉਂਕਿ ਹਿਮਾਚਲ ਦੇ ਵਿੱਚ ਬੱਦਲ ਫਟੇ ਨੇਗੇ ਤੇ بارش ਬਹੁਤ ਜ਼ਿਆਦਾ ਪੈਰੀ ਹੈਗੀ ਉਹ ਜਿੰਨਾ ਵੀ ਪਾਣੀ ਹੈਗਾ ਸਾਰਾ ਇੱਕ ਅੱਗਰ ਦਰਿਆ ਦੇ ਵਿੱਚ ਦੀ ਨੰਗਣਾਗਾ ਤੇ ਆਪਾਂ ਦੇ ਜਣੀ ਕਿ ਬੰਨ੍ਹ ਆ ਜਿਹੜੇ ਜਿੰਨੇ ਵੀ ਉਹ ਮਜ਼ਬੂਤ ਰੱਖਣਾ ਜਿਵੇਂ ਕਈ ਕਿਸਾਨ ਭਰਾਵਾਂ ਦੇ ਮਨ ਲਾ ਨਾ ਇਲੇਕਟ੍ਰਿਕ ਗਰ ਨਜੀ ਦੇ ਵਿੱਚ ਜਾਨੀ ਕਿ ਪੱਖੇ ਹੁੰਦੇ ਆ ਜਾਂ ਕੋਈ ਇੰਜਨ ਵਗੈਰਾ ਧਰੇ ਹੁੰਦਾ ਪਾਣੀ ਚੱਕਣ ਵਾਲੇ ਉਹ ਆਪਦੇ ਜਾਨੀ ਕਿ ਖਿੱਚ ਕੇ ਬਾਹਰ ਰੱਖਣਾ ਤੇ ਆਪ ਦਾ ਪ੍ਰਬੰਧ ਰੱਖਣਾ ਪਊਗਾ ਧੰਨਵਾਦ